ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਕਸਰ ਹੀ ਦੇਖਿਆ ਜਾਂਦਾ ਕਿ ਕਈ ਵਾਰ ਕਿਸੇ ਕੋਲ ਪੈਸੇ ਨਹੀਂ ਹੁੰਦੇ, ਪਰ ਚੀਜ਼ ਲੈਣੀ ਬੇਹੱਦ ਜ਼ਰੂਰੀ ਹੋ ਜਾਂਦੀ ਹੈ, ਪਰ ਅੱਗੋਂ ਲੋਨ ਤੇ ਲਈ ਹੋਈ ਚੀਜ਼ ਤੁਹਾਨੂੰ ਕਿੰਨੀ ਕੁ ਮਹਿੰਗੀ ਪੈ ਸਕਦੀ ਹੈ। ਇਸ ਔਰਤ ਦੀ ਵੀਡੀਓ ਦੇਖੋ, ਕਿਵੇਂ ਇਹ ਗਰੀਬ ਔਰਤ ਜਿਹੜਾ ਕਿ ਕੰਪਨੀ ਦੇ ਵਿੱਚ ਜਾ ਕੇ ਦੁਹੱਤੜੇ ਮਾਰ-ਮਾਰ ਰੋਂਦੀ ਹੈ ਕਿ ਮੈਂ ਤਾਂ 16,000 ਦਾ ਫੋਨ ਲਿਆ ਸੀ, 20,000 ਰੁਪਇਆ ਬਣਦਾ ਸੀ, ਪਰ ਮੈਂ ਇਹਨਾਂ ਨੂੰ ਇੰਨਾ ਪੈਸਾ ਦੇ ਚੁੱਕੀ ਹਾਂ, ਪਰ ਹਾਲੇ ਤੱਕ ਵੀ ਜਿਹੜਾ ਕਿ ਮੇਰੇ ਤੋਂ ਇਹ ਪੈਸੇ ਮੰਗੀ ਜਾਂਦੇ ਨੇ। ਕਿ 20,000 ਰੁਪਇਆ ਮੈਂ ਇੱਕ ਸਾਲ ਦੇ ਵਿੱਚ ਦੇ ਨਹੀਂ ਸਕੀ। ਉਸ ਔਰਤ ਦਾ ਕਹਿਣਾ ਕਿ ਮੈਂ ਦਿਹਾੜੀਆਂ ਕਰਦੀ ਹਾਂ, ਪਰ ਇਹ ਜਿਹੜੇ ਲੋਕਾਂ ਨੂੰ ਜਿਹੜਾ ਕਿ ਫਾਈਨੈਂਸ ਦਿੰਦੇ ਨੇ ਜਾਂ ਲੋਕਾਂ ਨੂੰ ਜਿਹੜਾ ਇਹ ਵਿਆਜ ਦੇ ਉੱਤੇ ਪੈਸਾ ਦਿੰਦੇ ਨੇ, ਕਿਵੇਂ ਲੋਕਾਂ ਦੀ ਲੁੱਟ ਕਰਦੇ ਨੇ। ਗਰੀਬ ਜਨਾਨੀ ਦਾ ਰੋ ਰੋ ਕੇ ਬੁਰਾ ਹਾਲ ਆ ਤੇ ਇਸ ਨੇ ਜਿਹੜਾ ਕਿ ਪੂਰੀ ਪੋਲ ਖੋਲ ਕੇ ਰੱਖ ਦਿੱਤੀ, ਤਾਂ ਇੱਕ ਬੰਦਾ ਵੀ ਇਸ ਦੇ ਹੱਕ ਦੇ ਵਿੱਚ ਆਇਆ। ਤਾਂ ਆਓ ਨਜ਼ਰ ਮਾਰਦੇ ਹਾਂ ਵੀਡੀਓ ਤੇ।
हेलो सुनो, 2 साल हो गया बजाज वाला मेरा पीसा खाण ला रहा बिना मतलब का। ऑफिस वाला देखो, 2 साल हो गया मेरा लोन क्लोज होया, पीसा मैं दे दिया, सब मेरी मदद करो, मैं कोर्ट में केस लगाऊंगा, नहीं तो मैं बदला ला के मरूंगा। 2 साल हो गया बजाज वाला लूट के खा गया, लूट के। ए देखो फ्री का पीसा कमाया, मैं दिहाड़ा कमाऊं, ए मेरा सारा रुपया काट लिया आज। ए बेटा बेटा पहला पीसा काटा, मेरा न्याय करो, मैं मर जाऊंगा बजाज वाला बदला ला के। मन्ने या बताओ, 20,000 को फोन, 2 साल हो गया, सड़ा प्लेंटी भरी, 2 साल में बजाज फाइनेंस वाला की पूरी कोनी हुई के? आंगा तो नुआ नुआ टिंगरा आके बैठा बोन स्टार जैसे वैसे। मन्ने जवाब दो इंस्टाग्राम वाला सारा, थाना वाला भी।
ਖੈਰ, ਇਸ ਦੀ ਭਾਸ਼ਾ ਤੋਂ ਤਾਂ ਇਹ ਜਿਹੜੀ ਔਰਤ ਆ ਕੋਈ ਹਰਿਆਣੇ ਦੇ ਲਾਗੇ ਦੀ ਨਜ਼ਰ ਆ ਰਹੀ ਹੈ, ਪਰ ਦੇਖਿਆ ਜਾ ਰਿਹਾ ਤਾਂ ਲੋਕਾਂ ਵੱਲੋਂ ਠੱਗੀਆਂ ਕਿਸ ਤਰੀਕੇ ਦੇ ਨਾਲ ਮਾਰੇ ਜਾਂਦੇ ਨੇ। ਜੇਕਰ ਕੋਈ ਗਰੀਬ ਮਾਤੜ ਬੰਦਾ ਕੋਈ ਵਿਆਜ ਤੇ ਚੀਜ਼ ਲੈਣਾ ਚਾਹੁੰਦਾ ਤਾਂ ਉਸ ਨੂੰ ਵਿਆਜ ਦੇ ਵਿੱਚ ਇਸ ਤਰੀਕੇ ਨਾਲ ਰਗੜਿਆ ਜਾਂਦਾ ਕਿ ਉਹਦੀਆਂ ਕਿਸ਼ਤਾਂ ਹੀ ਪੂਰੀਆਂ ਨਹੀਂ ਹੁੰਦੀਆਂ, ਤਾਂ ਉਸ ਤੋਂ ਬਾਅਦ ਫਿਰ ਅਜਿਹੇ ਲੋਕ ਜਿਹੜੇ ਕਿ ਦਿਹਾੜੀ ਕਰਕੇ ਚਾਰ ਪੈਸੇ ਕਮਾਉਂਦੇ ਨੇ ਤਾਂ ਫਿਰ ਉਹ ਬੇਬਸ ਹੋ ਜਾਂਦੇ ਨੇ, ਜਿਸ ਦੇ ਚੱਲਦੇ ਇਹ ਜਨਾਨੀ ਇੰਨੀ ਕੁ ਤੰਗ ਪਰੇਸ਼ਾਨ ਹੋ ਗਈ ਇਹਨਾਂ ਤੋਂ ਕਿ ਇਹ ਉੱਥੇ ਜਾ ਕੇ ਲਾਈਵ ਹੋ ਗਈ। Bureau report, Chankata news.